ਲੋਕ 40 ਸਾਲ ਤੋਂ ਜ਼ਹਿਰਾਂ ਨਾਲ ਮਰ ਰਹੇ ਨੇ ਪਾਣੀ ਪੀ ਕੇ। ਡਾਂਗਾਂ ਲੋਕਾਂ ਦੇ ਮਾਰੀਆਂ ਜਾਂਦੀਆਂ, ਇੱਕ ਮਾਂ ਵਿਚਾਰੀ 70 ਸਾਲ ਦੀ, ਉਹਨੂੰ ਵੀ ਕੁੱਟਿਆ ਜਾਂਦਾ ਇੱਥੇ। ਸਾਰਾ ਜ਼ੋਰ ਯਤਨ ਹੋਣ ਦੇ ਬਾਵਜੂਦ ਵੀ ਲੋਕ ਪਹੁੰਚਦੇ ਆ ਕਿ ਲੋਕ ਦੁਖੀ ਬਹੁਤ ਨੇ। ਸਰਕਾਰ ਦਾ ਇੱਕ ਨੁਮਾਇੰਦਾ ਆ ਕੇ, ADC, IAS ਅਫਸਰ ਹੈ, ਇਹ ਆ ਕੇ ਗੱਲ ਕਹਿੰਦੇ ਆ ਕਿ ਵੀ ਤੁਹਾਨੂੰ ਅਸੀਂ 2 ਦਿਨਾਂ ਦੇ ਵਿੱਚ ਬਹਾਦਰਕੇ ਵਾਲਾ ਬੰਦ ਤੇ ਇੱਕ ਹਫ਼ਤੇ ਦੇ ਵਿੱਚ ਜਿਹੜਾ ਤਾਜਪੁਰ ਵਾਲਾ ਤੇ ਫੋਕਲ ਪੁਆਇੰਟ ਵਾਲਾ, ਇਹ ਅਸੀਂ ਕਾਨੂੰਨੀ ਪ੍ਰਕਿਰਿਆ ਤੋਂ ਬਾਅਦ ਬੰਦ ਕਰ ਦਾਂਗੇ। ਅੱਜ 10 ਦਿਨ ਹੋ ਗਏ, ਕੋਈ ਫੋਕਲ ਪੁਆਇੰਟ ਵਾਲਾ ਬੰਦ ਨਹੀਂ, ਕੋਈ ਤਾਜਪੁਰ ਵਾਲਾ ਬੰਦ ਨਹੀਂ, ਕੋਈ ਬਹਾਦਰਕੇ ਵਾਲਾ ਬੰਦ ਨਹੀਂ। ਲੋਕਾਂ 'ਚ ਗੁੰਮਰਾਹ ਕੀਤਾ ਜਾ ਰਿਹਾ ਕਿ ਇਹ ਤੇ ਸਟੇ ਹੈ। NGT ਦੇ ਜੱਜ ਨੇ ਪੰਜਾਬ ਪੋਲਿਊਸ਼ਨ ਬੋਰਡ ਨੂੰ ਝਾੜ ਪਾਈ, ਲਾਹਨਤਾਂ ਪਾਈਆਂ ਕਿ ਤੁਸੀਂ ਗਲਤ ਇੰਟਰਪ੍ਰੀਟੇਸ਼ਨ ਦੇ ਰਹੇ ਹੋ, ਤੁਸੀਂ ਗਲਤ ਅਫਵਾਹ ਫੈਲਾ ਰਹੇ ਹੋ, ਦਿਖਾਓ ਕਿੱਥੇ ਸਟੇ ਲਿਖਿਆ ਹੋਇਆ। ਆਹ ਸਾਰੀਆਂ ਚਿੱਠੀਆਂ ਨੇ ਇਸੇ ਗੱਲ ਨੂੰ ਲੈ ਕੇ। ਅਸੀਂ ਨਿੱਜੀ ਥੋੜ੍ਹੀ ਸਾਡੀ ਕੋਈ ਡਾਈਂਗਾਂ ਨਾਲ ਰੌਲਾ, ਸਾਡਾ ਰੌਲਾ ਪਾਣੀ ਹੈ। ਅੱਜ ਤੋਂ ਸਾਫ਼ ਮਨਸਾ ਜਿਹੜੀ ਸਰਕਾਰ ਦੀ ਇਹ ਜੱਗ ਜ਼ਾਹਰ ਹੋ ਗਈ ਆ। ਕਿਸੇ ਵੀ ਰੂਪ 'ਚ ਡਾਈਂਗ ਫੈਕਟਰੀਆਂ ਹੋਣ, ਇਲੈਕਟ੍ਰੋਪਲੇਟਿੰਗ ਹੋਣ, ਸੀਵਰੇਜ ਹੋਵੇ, ਡੈਰੀਆਂ ਹੋਣ, ਇਹ ਬੰਦ ਨਹੀਂ ਹੋਣਗੀਆਂ। ਜਿਹੜਾ ਪਾਣੀ ਤੁਸੀਂ 40 ਸਾਲ ਤੋਂ ਸਾਡੇ ਲੋਕਾਂ ਨੂੰ ਪਿਆ ਕੇ ਮਾਰ ਰਹੇ ਹੋ, ਸਾਲ ਸਾਲ ਦੇ ਜਵਾਕਾਂ ਨੂੰ ਮੂੰਹ ਦਾ ਕੈਂਸਰ, 7 ਮਹੀਨਿਆਂ ਦਾ ਬੱਚਾ ਹੁੰਦਾ ਤੇ ਡਾਕਟਰ ਕਹਿੰਦੇ ਇਹਦੀ ਧੜਕਣ ਨਹੀਂ ਬਣੀ, ਇਹਦਾ ਸਫਾਈ ਕਰਨੀ ਪਊ। 2-2 ਸਾਲ ਦੇ ਜਵਾਕ ਨੇ, ਕਿਡਨੀਆਂ ਖਤਮ। ਇੰਨਾ ਮਾੜਾ ਹਾਲ ਆ ਲੋਕਾਂ ਦੇ ਹਾਲਾਤ ਨੇ ਜਿਹੜੇ।
Jan Hetaishi, TRP नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਦੇ ਵਿੱਚ, ਜੀ ਹਾਂ, ਕਾਲਾ ਪਾਣੀ ਮੋਰਚਾ ਨੇ ਅੱਜ ਇੱਕ ਹੋਰ ਐਲਾਨ ਕਰ ਦਿੱਤਾ, ਵੱਡੀ ਪ੍ਰੈਸ ਕਾਨਫਰੰਸ ਕੀਤੀ ਹੈ ਔਰ ਜਿਹੜਾ NGT ਦੇ ਆਦੇਸ਼ਾਂ ਨੂੰ ਲੈ ਕੇ ਜਿਹੜਾ ਇੱਕ ਗਲਤਫਹਿਮੀ ਸੀ, ਉਹਦੇ ਬਾਰੇ 'ਚ ਉਹਨਾਂ ਨੇ ਸਾਫ਼ ਸਪਸ਼ਟ ਤੌਰ ਤੇ ਅੱਜ ਉਹਨਾਂ ਦੇ ਆਰਡਰਾਂ ਦੀ ਕਾਪੀ ਵੰਡਦੇ ਹੋਏ ਮੀਡੀਆ ਦੇ ਵਿੱਚ ਸਾਫ਼ ਸਪਸ਼ਟ ਤੌਰ ਤੇ ਦੱਸਿਆ ਹੈ ਕਿ ਜਿਹੜਾ NGT ਦੇ ਵੱਲੋਂ 23 ਦਸੰਬਰ ਤੱਕ ਇਹ ਆਰਡਰ ਜਿਹੜੇ ਹੈ ਇੰਪਲੀਮੈਂਟ ਕਰਾਣੇ ਜ਼ਰੂਰੀ ਹੈ ਔਰ ਕਿਸੇ ਵੀ CTP plant ਨੂੰ ਜਾਂ ਕਿਸੇ ਵੀ ਡਾਈਂਗ ਨੂੰ ਹੁਣ ਇਸ ਟਾਈਮ ਇਜਾਜ਼ਤ ਨਹੀਂ ਕਿ ਉਹ ਬੁੱਢੇ ਨਾਲੇ ਦੇ ਵਿੱਚ ਆਪਣਾ ਪਾਣੀ ਜਿਹੜਾ ਹੈ ਡਿਸਚਾਰਜ ਕਰ ਸਕੇ ਤੇ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਹਦਾਇਤਾਂ ਦਿੱਤੀਆਂ ਗਈਆਂ ਕਿ 22 ਦਸੰਬਰ ਤੱਕ ਇਹ ਆਰਡਰ ਇੰਪਲੀਮੈਂਟ ਹੋਣੇ ਚਾਹੀਦੇ। ਸੋ ਇਸ ਮਾਮਲੇ 'ਚ ਜੇ ਹੁਣ ਨੈਕਸਟ ਸਟੈਪ ਕੀ ਹੋਏਗਾ, ਲੱਖਾ ਸਿਧਾਣਾ ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਰ, ਕੀ ਕਹਿਣਾ ਚਾਹੋਗੇ? ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਤੁਸੀਂ ਦੱਸਿਆ ਕਿ ਉਹਦੇ ਵਿੱਚ ਕਿ 23 ਤਰੀਕ ਤੱਕ ਦੇ ਇੱਕ ਆਰਡਰ ਦਿਖਾਏ ਗਏ ਹੈ, ਉਹ ਕੀ ਆਰਡਰ ਹੈ, ਪਹਿਲਾਂ ਤਾਂ ਇਹ ਦੱਸ ਦਿਓ।
ਦੇਖੋ, ਇੱਕ ਤਾਂ ਮੈਂ ਆ ਤੁਹਾਡੇ ਕੋਲੇ ਆ ਪੂਰਾ ਥੱਬਾ 60-70 ਚਿੱਠੀਆਂ ਮੇਰੇ ਕੋਲੇ।
ਬਿਲਕੁਲ।
NGT ਦੀਆਂ, ਪੰਜਾਬ ਪੋਲਿਊਸ਼ਨ ਬੋਰਡ ਦੀਆਂ, ਸੈਂਟਰਲ ਪੋਲਿਊਸ਼ਨ ਬੋਰਡ ਦੀਆਂ, 12 ਅਗਸਤ ਦੀਆਂ। ਤੁਸੀਂ ਦੇਖੋ, 3 ਤਰੀਕ ਨੂੰ ਪੂਰਾ ਜ਼ੋਰ ਲੱਗਦਾ ਸਰਕਾਰ ਦਾ, ਪ੍ਰਸ਼ਾਸਨ ਦਾ, ਡਾਈਂਗਾਂ ਵਾਲਿਆਂ ਦਾ ਵੀ ਇੱਥੇ ਲੋਕ ਜਿਹੜੇ ਮਰ ਰਹੇ ਲੋਕ ਨੇ 40 ਸਾਲ ਤੋਂ, ਇਕੱਠੇ ਨਹੀਂ ਹੋਣ ਦੇਣੇ। ਡਾਂਗਾਂ ਲੋਕਾਂ ਦੇ ਮਾਰੀਆਂ ਜਾਂਦੀਆਂ, ਫੜ ਲਿਆ ਜਾਂਦਾ। ਇੱਕ ਮਾਂ ਵਿਚਾਰੀ 70 ਸਾਲ ਦੀ, ਉਹਨੂੰ ਵੀ ਕੁੱਟਿਆ ਜਾਂਦਾ ਇੱਥੇ। ਸਾਰਾ ਜ਼ੋਰ ਯਤਨ ਹੋਣ ਦੇ ਬਾਵਜੂਦ ਵੀ ਲੋਕ ਪਹੁੰਚਦੇ ਆ ਕਿ ਲੋਕ ਦੁਖੀ ਬਹੁਤ ਨੇ। ਲੋਕ 40 ਸਾਲ ਤੋਂ ਜ਼ਹਿਰਾਂ ਨਾਲ ਮਰ ਰਹੇ ਨੇ ਪਾਣੀ ਪੀ ਕੇ। ਲੋਕ ਰਾਜਸਥਾਨ, ਗੰਗਾਨਗਰ, ਬੀਕਾਨੇਰ, ਕੁੱਲ ਥਾਵਾਂ ਤੋਂ ਲੋਕ ਪਹੁੰਚਦੇ ਆ।
ਉਸ ਦਿਨ ਸਰਕਾਰ ਦਾ ਇੱਕ ਨੁਮਾਇੰਦਾ ਆ ਕੇ, ADC IAS ਅਫਸਰ ਹੈ, ਇਹ ਆ ਕੇ ਗੱਲ ਕਹਿੰਦੇ ਆ ਕਿ ਅਸੀਂ ਉੱਪਰ ਗੱਲ ਕਰ ਲਗੇ ਆਪਣੀ ਹਾਇਰ ਅਥਾਰਟੀ ਦੇ ਨਾਲ, ਕਿਸੇ ਚੀਫ ਸੈਕਟਰੀ ਨਾਲ, ਮੁੱਖ ਮੰਤਰੀ ਨਾਲ, ਤੇ ਉਦੋਂ ਬਾਅਦ ਉਹ ਭਰੋਸਾ ਦਿੰਦੇ ਆ ਕਿ ਵੀ ਤੁਹਾਨੂੰ ਅਸੀਂ 2 ਦਿਨਾਂ ਦੇ ਵਿੱਚ ਬਹਾਦਰਕੇ ਵਾਲਾ ਬੰਦ ਤੇ ਇੱਕ ਹਫ਼ਤੇ ਦੇ ਵਿੱਚ ਜਿਹੜਾ ਤਾਜਪੁਰ ਵਾਲਾ ਤੇ ਫੋਕਲ ਪੁਆਇੰਟ ਵਾਲਾ, ਇਹ ਅਸੀਂ ਕਾਨੂੰਨੀ ਪ੍ਰਕਿਰਿਆ ਤੋਂ ਬਾਅਦ ਬੰਦ ਕਰ ਦਿਆਂਗੇ।
ਜੀ।
ਇਸ ਭਰੋਸੇ ਦੇ ਆਧਾਰ ਤੇ ਸਾਡਾ ਜਿਹੜਾ ਉਹ ਧਰਨਾ ਉੱਥੋਂ ਚੱਕਿਆ ਜਾਂਦਾ। ਅੱਜ 10 ਦਿਨ ਹੋ ਗਏ, 13 ਤਰੀਕ ਆ ਗਈ, ਕੋਈ ਫੋਕਲ ਪੁਆਇੰਟ ਵਾਲਾ ਬੰਦ ਨਹੀਂ, ਕੋਈ ਤਾਜਪੁਰ ਵਾਲਾ ਬੰਦ ਨਹੀਂ, ਕੋਈ ਬਹਾਦਰਕੇ ਵਾਲਾ ਬੰਦ ਨਹੀਂ।
ਜੀ, ਉਹ ਕਹਿੰਦੇ 20 ਮਾਰਚ ਡੇਟ ਹੋਈ ਹੈ ਜੀ, ਇਹ ਗਲਤ ਇੰਟਰਪ੍ਰੀਟੇਟ ਕਰਦੇ ਆ ਜੀ।
ਨਹੀਂ ਨਹੀਂ ਨਹੀਂ, ਮੈਂ ਜਿਹੜਾ ਬੰਦਾ ਇਹ ਗੱਲ ਕਹਿੰਦਾ ਕਿ ਇਹ ਜਿਹੜੀ ਇੰਟਰਪ੍ਰੀਟੇਸ਼ਨ ਦਿੱਤੀ ਜਾ ਰਹੀ ਹੈ, ਜਿਹੜੀ ਇੱਕ ਲੋਕਾਂ 'ਚ ਗੁੰਮਰਾਹ ਕੀਤਾ ਜਾ ਰਿਹਾ, ਗੱਲ ਚਲਾਈ ਜਾ ਰਹੀ ਹੈ ਕਿ ਇਹ ਤੇ ਸਟੇ ਹੈ, ਆਹ ਸਾਰੀਆਂ ਚਿੱਠੀਆਂ ਨੇ, ਇਸੇ ਗੱਲ ਨੂੰ ਲੈ ਕੇ NGT ਦੇ ਜੱਜ ਨੇ ਪੰਜਾਬ ਪੋਲਿਊਸ਼ਨ ਬੋਰਡ ਨੂੰ ਝਾੜ ਪਾਈ, ਲਾਹਨਤਾਂ ਪਾਈਆਂ ਕਿ ਤੁਸੀਂ ਗਲਤ ਇੰਟਰਪ੍ਰੀਟੇਸ਼ਨ ਦੇ ਰਹੇ ਹੋ, ਤੁਸੀਂ ਗਲਤ ਅਫਵਾਹ ਫੈਲਾ ਰਹੇ ਹੋ, ਦਿਖਾਓ ਕਿੱਥੇ ਸਟੇ ਲਿਖਿਆ ਹੋਇਆ, ਦਿਖਾਓ ਕਿੱਥੇ ਸਟੇ।
ਜੀ।
ਤੁਸੀਂ ਹੈਰਾਨੀ ਦੀ ਗੱਲ ਦੇਖੋ, ਇੱਧਰ ਸਾਡੇ ਨਾਲ ਵਾਅਦਾ ਕਰਕੇ ਜਾਂਦੇ ਵੀ 2 ਦਿਨਾਂ 'ਚ ਬੰਦ ਕਰ ਦਾਂਗੇ ਬਹਾਦਰਕੇ ਵਾਲਾ, ਉਧਰੋਂ ਪੰਜਾਬ ਪੋਲਿਊਸ਼ਨ ਬੋਰਡ ਇੱਕ ਚਿੱਠੀ ਕੱਢਦਾ ਬਹਾਦਰਕੇ ਵਾਲਿਆਂ ਨੂੰ, ਪੁਆਇੰਟ ਵਾਲਿਆਂ ਨੂੰ, ਵੀ ਤੁਸੀਂ ਕੋਈ ਨਾ ਕੋਈ ਇਸ ਤਰ੍ਹਾਂ ਦਾ ਸਾਨੂੰ ਲਿਆ ਦਿਓ, ਕੋਈ ਸਟੇ ਵਗੈਰਾ ਕੁਛ ਹੋਰ, ਤੇ ਸਾਨੂੰ ਤੁਹਾਡਾ ਪੁਆਇੰਟ ਬੰਦ ਨਾ ਕਰਨਾ ਪਵੇ। ਇਹ ਚਿੱਠੀ ਦਾ ਉਦੋਂ ਸਾਹਮਣੇ ਆਉਂਦੀ ਜਦੋਂ NGT ਦੇ ਵਿੱਚ ਚਿੱਠੀ ਜਾਂਦੀ ਹੈ। ਇਹ ਚਿੱਠੀ ਨੂੰ ਲੈ ਕੇ ਵੀ NGT ਦੇ ਜੱਜ ਇਹਨਾਂ ਦੇ ਪੂਰਾ ਗੁੱਸੇ ਹੁੰਦੇ ਨੇ ਵੀ ਤੁਸੀਂ ਆਹ ਕੀ ਕਰ ਰਹੇ ਹੋ।
ਨਹੀਂ, ਪਰ ਰੋਡ ਨੂੰ ਹੀ ਕਿਉਂ ਚਿੱਠੀ ਕੱਢੀ ਜਾਂਦੀ, ਜਦ ਕਿ 3 CTP ਹੈ, ਫੋਕਲ ਪੁਆਇੰਟ ਤੇ ਤਾਜਪੁਰ ਵੀ ਹੈ, ਉਹਨਾਂ ਨੂੰ ਕਿਉਂ ਨਹੀਂ?
ਤੁਸੀਂ ਉਹਨਾਂ ਨੂੰ ਬਚਾਓ। ਫੋਕਲ ਪੁਆਇੰਟ ਤੇ ਤਾਜਪੁਰ ਦਾ ਇਹਨਾਂ ਨੂੰ ਇਹ ਸੀ ਵੀ ਉਹਦੀ ਜਿਹੜੀ 20 ਮਾਰਚ ਦੀ ਤਰੀਕ ਹੈ NGT 'ਚ, ਉਹ ਅਸੀਂ ਲਮਕਾ ਲਾਂਗੇ, ਉਹ ਅੱਗੇ ਦੇਖਦੇ ਹਾਂ। ਇਹ ਅਸੀਂ 2 ਦਿਨ ਦਾ ਵਾਅਦਾ ਕਰਕੇ ਆਏ ਹਾਂ, ਇਹ 2 ਦਿਨਾਂ ਦੇ ਵਿੱਚ ਕੋਈ ਨਾ ਕੋਈ ਆਪਣਾ ਜੁਗਾੜ ਕਰ ਲੈਣ, ਕੋਈ ਨਾ ਕੋਈ ਹਾਈ ਕੋਰਟ ਜਾਣ, NGT ਜਾਣ, ਸਟੇ ਲੈ ਲੈਣ, ਤਾਂ ਕਿ ਸਾਨੂੰ ਬੰਦ ਨਾ ਕਰਨਾ ਪਵੇ। ਜੋ ਸਰਕਾਰ ਦੀ ਬੇਈਮਾਨੀ ਦੇਖੋ ਵੀ ਇਹ ਬੰਦ ਨਹੀਂ ਕਰਨਾ, ਇਹਦੇ ਲਈ ਉਹਨਾਂ ਨੂੰ ਚਿੱਠੀ ਬਕਾਇਦਾ ਤੌਰ ਤੇ, ਕਹਿੰਦਾ ਨਾ ਵਰਬਲੀ ਗੱਲ ਕਹਿ ਤੀ, ਮੂੰਹ ਜ਼ਬਾਨੀ ਵੀ ਤੁਸੀਂ ਕੋਈ ਚਿੱਠੀ ਲਿਆ ਦਿਓ, ਕੋਈ ਸਟੇ ਲਿਆ ਦਿਓ। ਇੱਕ ਬਕਾਇਦਾ ਤੌਰ ਤੇ ਪੰਜਾਬ ਪੋਲਿਊਸ਼ਨ ਬੋਰਡ ਚਿੱਠੀ ਕੱਢ ਕੇ ਕਹਿ ਰਿਹਾ, ਉਹ ਚਿੱਠੀ ਸਾਹਮਣੇ ਆਈ NGT ਦੇ ਵਿੱਚ ਜਾ ਕੇ ਵੀ ਆਹ ਤੁਸੀਂ ਅਸੀਂ ਬੰਦ ਨਹੀਂ ਕਰਦੇ, ਤੁਸੀਂ ਸਾਨੂੰ ਕੋਈ ਸਟੇ ਲਿਆ ਦਿਓ, ਨੰਬਰ 1। ਨੰਬਰ 2 ਦੇ ਉੱਤੇ ਹੈਰਾਨੀ ਦੀ ਗੱਲ ਦੇਖੋ, ਜਦੋਂ NGT ਦੇ ਵਿੱਚ ਇਹ ਗੱਲਾਂ ਗਈਆਂ ਨਾ, ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ NGT ਨੇ ਜਿਹੜੀ 20 ਮਾਰਚ ਤਰੀਕ ਰੱਖੀ ਸੀਗੀ ਵੀ 20 ਮਾਰਚ ਨੂੰ ਸੁਣਵਾਈ ਹੋਣੀ ਆ ਫੋਕਲ ਪੁਆਇੰਟ ਤੇ ਦੂਜੀ ਤਾਜਪੁਰ ਰੋਡ ਲਈ, ਉਹਨਾਂ ਨੇ 20 ਮਾਰਚ ਦੀ ਤਰੀਕ ਨੂੰ, ਤਰੀਕਾਂ ਪਿੱਛੇ ਜਾਂਦੀਆਂ ਹੁੰਦੀਆਂ।
ਬਿਲਕੁਲ ਠੀਕ ਹੈ।
ਵੀ ਮਾਰਚ ਤੋਂ ਅਪ੍ਰੈਲ, ਮਈ, ਜੂਨ ਬਾਕੀ 20 ਮਾਰਚ ਦੀ ਤਰੀਕ ਨੂੰ NGT ਨੇ 23 ਦਸੰਬਰ, ਅੱਜ ਆਪਾਂ 13 ਦਸੰਬਰ ਤੇ ਖੜੇ ਆ, 23 ਆਹੀ 23 ਦਸੰਬਰ 24 2024 ਦਾ 23 ਦਸੰਬਰ, ਜਾਣੀ ਅੱਜ 10 ਦਿਨਾਂ ਬਾਅਦ, ਜਾਣੀ 3 3.5 ਮਹੀਨੇ ਤਰੀਕ ਚੱਕ ਕੇ ਅੱਗੇ ਲਿਆਂਦੀ ਖਿੱਚ ਕੇ ਜੱਜ ਨੇ ਵੀ ਤੁਸੀਂ ਗੁੰਮਰਾਹ ਕਰ ਰਹੇ ਆ।
ਤਰੀਕ ਮਿਲਦੀ ਹੈ। ਉਸ ਆਰਡਰ ਕੀ ਹੈ?
ਉਹ ਜੋ ਆਰਡਰ ਇਹੀ ਕੀਤੇ ਆ ਵੀ ਜਿਹੜਾ ਤੁਸੀਂ ਕਹਿੰਦੇ ਹੋ ਵੀ ਪਾਣੀ ਜ਼ੀਰੋ ਲਿਕੁਇਡ ਡਿਸਚਾਰਜ ਦੀ ਆਪਾਂ ਗੱਲ ਕਰਦੇ ਹਾਂ ਵੀ ਜਿਹੜਾ ਬਿਲਕੁਲ ਤੁਸੀਂ ਪਾਣੀ ਆਪਣਾ ਆਪ ਵਰਤੋਗੇ। ਇਹ 2013 ਦੇ ਵਿੱਚ ਜੋ ਉਦੋਂ NOC ਮਿਲੀ ਹੈ ਇਹਨਾਂ ਨੂੰ, ਉਦੋਂ ਦੇ ਆਰਡਰ ਹੋਏ ਨੇ। 1974 ਦਾ ਕਾਨੂੰਨ ਬਣਿਆ ਹੋਇਆ ਵੀ ਤੁਸੀਂ ਕੋਈ ਵੀ ਟਰੀਟ ਪਾਣੀ, ਸਾਫ਼ ਪਾਣੀ ਕਿਸੇ ਦਰਿਆ 'ਚ ਵੀ ਨਹੀਂ ਪਾ ਸਕਦੇ, ਕਿਸੇ ਧਰਤੀ ਹੇਠਾਂ ਨਹੀਂ ਪਾ ਸਕਦੇ। ਉਹ ਸਾਫ਼ ਛਿੱਕੇ ਢੰਗ 'ਤੇ ਕਾਨੂੰਨ।
ਜੀ
ਕੋਈ ਕਾਨੂੰਨ ਬਣਾਉਣ ਵਾਲੇ, ਕਾਨੂੰਨ ਜਿਹੜਾ ਨੇ ਲਾਗੂ ਕਰਾਉਣਾ, ਉਹਦਾ ਪੰਜਾਬ ਪੋਲਿਊਸ਼ਨ ਬੋਰਡ ਵਾਲੇ ਤਾਂ ਉਹਨਾਂ ਦੇ ਹੱਕ 'ਚ ਖੜ੍ਹ ਗਏ ਜਾ ਕੇ, ਸਰਕਾਰ ਹੱਕ 'ਚ ਖੜ੍ਹ ਗਈ।
ਜੀ ਜੀ
ਅੱਜ ਤੋਂ ਸਾਫ਼ ਮਨਸਾ ਜਿਹੜੀ ਸਰਕਾਰ ਦੀ ਇਹ ਜੱਗ ਜ਼ਾਹਰ ਹੋ ਗਈ ਆ ਵੀ ਕਿਸੇ ਵੀ ਰੂਪ 'ਚ ਡਾਈਂਗ ਫੈਕਟਰੀਆਂ ਹੋਣ, ਇਲੈਕਟ੍ਰੋਪਲੇਟਿੰਗ ਹੋਣ, ਸੀਵਰੇਜ ਹੋਵੇ, ਡੈਰੀਆਂ ਹੋਣ, ਇਹ ਬੰਦ ਨਹੀਂ ਹੋਣੀਆਂ।
ਜੀ
ਹੁਣ ਡਾਈਂਗਾਂ ਵਾਲੇ ਇੱਕ ਸਵਾਲ ਉਠਾਉਂਦੇ ਆ ਵੀ ਪਾਣੀ ਤਾਂ ਗੰਦਾ ਹੈਗਾ ਪਰ ਅਸੀਂ ਨਹੀਂ ਕੀਤਾ।
ਜੀ ਜੀ। ਨਹੀਂ, ਕਹਿੰਦੇ ਸਾਡਾ ਪਾਣੀ ਸਿਰਫ 150 MLD ਹੈ, ਬਾਕੀ ਤਾਂ ਬਾਕੀਆਂ ਦਾ ਹੈਗਾ, STP ਦਾ ਵੀ ਹੈਗਾ, ਕਾਰਪੋਰੇਸ਼ਨ ਦਾ, ਸਾਡੇ ਘਰਾਂ ਦਾ, ਉਹ ਕਹਿੰਦੇ ਜੀ ਇਲੈਕਟ੍ਰੋਪਲੇਟਿੰਗ ਦਾ ਵੀ ਹੈਗਾ, ਡੇਅਰੀਆਂ ਦਾ ਵੀ ਹੈਗਾ, ਉਹ ਕਹਿੰਦੇ ਪਰ ਨਿਸ਼ਾਨਾ ਸਿਰਫ ਸਾਨੂੰ ਬਣਾਇਆ ਜਾ ਰਿਹਾ।
ਹਾਂ, ਅਸੀਂ ਕਦੋਂ ਕਹਿੰਦੇ ਆ ਵੀ ਡੈਰੀਆਂ ਗੰਦ ਪਾਉਣ, ਗੋਹਾ ਤੇ ਪਿਸ਼ਾਬ ਪਸ਼ੂਆਂ ਦਾ ਵਿੱਚ ਆਵੇ? ਅਸੀਂ ਕਹਿੰਦੇ ਲੁਧਿਆਣੇ ਦੀ ਕਈ ਲੱਖ ਆਬਾਦੀ ਆ, ਲੋਕਾਂ ਟੱਟੀ ਪਿਸ਼ਾਬ ਵਿੱਚ ਆਵੇ। ਲੁਧਿਆਣੇ 'ਚ ਹਜ਼ਾਰਾਂ ਹਸਪਤਾਲ, ਜਿੰਨੀ ਹਸਪਤਾਲ ਦੀ ਗੰਦਗੀ ਉਹ ਵਿੱਚ ਆ ਰਹੀ ਹੈ।
ਬਿਲਕੁਲ
ਇਲੈਕਟ੍ਰੋਪਲੇਟਿੰਗ ਦਾ ਸਾਰਾ ਜੋ ਗੰਦ ਉਹ ਵਿੱਚ ਆ ਰਿਹਾ।
ਜੀ
ਅੱਜ ਦਾ ਕਹਿੰਦਾ ਸਾਡਾ ਮੁੱਦਾ ਕਿਸੇ ਨਾਲ, ਅਸੀਂ ਨਿੱਜੀ ਥੋੜ੍ਹੀ, ਸਾਡੀ ਕੋਈ ਡਾਈਂਗਾਂ ਨਾਲ ਰੌਲਾ, ਸਾਡਾ ਰੌਲਾ ਪਾਣੀ ਹੈ ਵੀ ਪਾਣੀ ਦਾ ਕੋਈ ਬਦਲ ਨਹੀਂ, ਜ਼ਿੰਦਗੀ ਦਾ ਕੋਈ ਬਦਲ ਨਹੀਂ।
ਜੀ ਬਿਲਕੁਲ
ਫੈਕਟਰੀਆਂ ਦੇ ਬਦਲ ਹੈਗੇ ਆ, ਇੱਥੇ ਬਹੁਤ ਕੁਝ ਦੱਖਣ ਦੇ ਵਿੱਚ ਇਹ ਇੰਡਸਟਰੀ ਬੰਦ ਹੋਈ ਆ, ਦੂਜੇ ਮੁਲਕਾਂ ਦੇ ਵਿੱਚ ਇਹ ਬੰਦ ਹੋਈਆਂ ਨੇ।
ਜੀ ਜੀ ਬਿਲਕੁਲ ਹੋਈ ਹੈ ਜੀ। ਪਰ ਡਾਈਂਗ ਕਹਿੰਦੀ ਇਕੱਲੇ ਸਾਡੇ ਤੇ ਉਹ ਸਵਾਲ ਚੱਕੇ ਜਾਂਦੇ, ਇਲੈਕਟ੍ਰੋਪਲੇਟਿੰਗ ਤੇ ਨਹੀਂ ਚੱਕੇ ਜਾਂਦੇ, ਡੇਅਰੀਆਂ ਤੇ ਨਹੀਂ ਚੱਕੇ ਜਾਂਦੇ ਤੇ ਹਸਪੀਟਲਾਂ ਤੇ ਨਹੀਂ ਚੱਕੇ ਜਾਂਦੇ।
ਉਹਨਾਂ ਦਾ ਮੈਂ ਕਹਿੰਦਾ ਇਹ ਅਸਲ ਦੇ ਵਿੱਚ ਨਾ ਗੱਲ ਨੂੰ ਘੁਮਾਉਣ ਦੀ ਕੋਸ਼ਿਸ਼ ਕਰਦੇ ਆ।
ਓਕੇ,
ਅਸੀਂ ਪਹਿਲੇ ਦਿਨ ਤੋਂ ਇਹ ਗੱਲ ਕਹਿ ਰਹੇ ਹਾਂ ਵੀ ਅਸੀਂ ਇੱਕ ਤੁਣਕਾ, ਇੱਕ ਬੂੰਦ ਕਿਸੇ ਵੀ ਜ਼ਹਿਰ ਦੀ, ਕੈਮੀਕਲ ਦੀ, ਗੋਹੇ ਦੀ, ਪਿਸ਼ਾਬ ਦੀ, ਸੀਵਰੇਜ ਦੀ, ਹਸਪਤਾਲਾਂ ਦੀ ਗੰਦਗੀ ਅਸੀਂ ਇੱਕ ਬੂੰਦ ਨਹੀਂ ਪੈਣ ਦੇਣਾ।
ਮਤਲਬ ਸ਼ੁਰੂਆਤ ਡਾਈਂਗਾਂ ਤੋਂ ਕੀਤੀ।
ਡਾਈਂਗ ਕਿਉਂ ਹੋ ਰਹੀ ਹੈ, ਇਲੈਕਟ੍ਰੋਪਲੇਟਿੰਗ ਕਿਉਂ ਗੱਲ ਸਾਹਮਣੇ ਆ ਰਹੀ ਹੈ? ਉਹ ਕੈਮੀਕਲ ਆ, ਕੈਮੀਕਲ ਇਹ ਕਹਿੰਦੇ ਸਾਫ਼ ਕਰ ਦਿਆਂਗੇ।
ਹੂੰ
ਇੱਕ ਸੱਜਣ ਕਹਿ ਰਿਹਾ ਡਾਈਂਗ ਵਾਲਾ ਕਿ ਅਸੀਂ ਜੀ ਆਹ ਪ੍ਰਪੋਜ਼ਲ ਦਿੱਤੀ ਹੈ, ਅਸੀਂ ਆਹ ਸਕੀਮ ਲਿਆਏ ਸੀ, ਅਸੀਂ ਐਂ ਸਾਫ਼ ਕਰ ਦਾਂਗੇ, ਅਸੀਂ ਐਂ ਸਾਫ਼ ਕਰ ਦਾਂਗੇ। ਜਦੋਂ ਕੋਈ ਸਰੀਰ ਦੇ ਵਿੱਚ ਵਾਇਰਸ ਆਉਂਦਾ ਨਾ, ਕੋਈ ਕੈਂਸਰ ਦਾ ਵਾਇਰਸ ਆ ਗਿਆ, ਕੋਈ ਕਾਲੀ ਪੀਲੀ ਦਾ ਵਾਇਰਸ ਆ ਗਿਆ, ਉਹ ਜਾਂਦਾ ਨਹੀਂ।
ਜੀ ਬਿਲਕੁਲ
ਤੁਹਾਡਾ ਖੂਨ ਬਦਲ ਦਿੰਦੇ ਆ ਡਾਕਟਰ, ਸਾਰਾ ਸਰੀਰ ਨਵਾਂ ਖੂਨ ਪਾ ਦਿੰਦਾ ਔਰ ਵਾਇਰਸ ਵਿੱਚ ਹੀ ਰਹਿੰਦਾ। ਐਵੇਂ ਹੀ ਇਹ ਕੈਮੀਕਲ ਹੈ, ਇਹ ਪਾਣੀ 'ਚੋਂ ਨਿਕਲ ਹੀ ਨਹੀਂ ਸਕਦਾ, ਜਿਹੜਾ ਪਾਣੀ 'ਚ ਹੀ ਮਿਲਦਾ। ਇਹ ਜਿਹੜੇ ਸੱਜਣ ਇਹ ਗੱਲ ਕਹਿੰਦੇ ਆ ਕਿ ਅਸੀਂ ਤਾਂ ਪਾਣੀ ਸਾਫ਼ ਆ ਸਾਡਾ ਤਾਂ, ਉਹਨਾਂ ਨੂੰ ਮੈਂ ਤੁਹਾਡੇ ਰਾਹੀਂ ਇੱਕ ਬੇਨਤੀ ਕਰਦਾ, ਮੈਂ ਪਹਿਲਾਂ ਹੀ ਬਹੁਤ ਵਾਰੀ ਬੇਨਤੀ ਕੀਤੀ ਵੀ ਆਪਾਂ ਪੂਰੇ ਪੰਜਾਬ ਦੇ ਲੋਕਾਂ ਨੂੰ ਬੁਲਾਵਾਂਗੇ, ਤੁਸੀਂ ਆਇਓ, ਮੀਡੀਆ ਬੁਲਾਵਾਂਗੇ। ਤੁਸੀਂ ਇੱਕ ਮਹੀਨਾ ਜਿਹੜਾ ਤੁਸੀਂ ਕਹਿੰਦੇ ਪਾਣੀ ਸਾਫ਼ ਹੈ, ਉਹ ਇੱਕ ਮਹੀਨਾ ਆਪਣਾ ਪੂਰਾ ਪਰਿਵਾਰ, ਆਪਣਾ ਟੱਬਰ ਲੈ ਕੇ ਆਉਣਾ, ਆਪਣੇ ਜਵਾਕਾਂ ਸਮੇਤ ਆਉਣਾ, ਉਹ ਪਾਣੀ ਅਸੀਂ ਤੁਹਾਨੂੰ ਪਿਆਉਣਾ ਹੈ।
ਹੂੰ
ਜਿਹੜਾ ਪਾਣੀ ਤੁਸੀਂ 40 ਸਾਲ ਤੋਂ ਸਾਡੇ ਲੋਕਾਂ ਨੂੰ ਪਿਆ ਕੇ ਮਾਰ ਰਹੇ ਹੋ। ਬਾਈ ਜੀ, ਮੈਂ ਪਿੰਡਾਂ 'ਚ ਗਿਆ, ਮੈਂ ਲੁਧਿਆਣੇ ਸ਼ਹਿਰ 'ਚ ਗਿਆ, ਸਾਲ ਸਾਲ ਦੇ ਜਵਾਕਾਂ ਨੂੰ ਮੂੰਹ ਦਾ ਕੈਂਸਰ, 7 ਮਹੀਨਿਆਂ ਦਾ ਬੱਚਾ ਹੁੰਦਾ ਅਤੇ ਡਾਕਟਰ ਕਹਿੰਦੇ ਇਹਦੀ ਧੜਕਣ ਨਹੀਂ ਬਣੀ, ਇਹਦਾ ਸਫਾਈ ਕਰਨੀ ਪਊ।
2-2 ਸਾਲ ਦੇ ਜਵਾਕ ਨੇ, ਕਿਡਨੀਆਂ ਖਤਮ, ਪਤਾ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ। ਯਾਰ ਮੈਂ ਗੰਗਾਨਗਰ, ਬੀਕਾਨੇਰ ਤੱਕ, ਦੱਖਣੀ ਮਾਲਵਾ ਸਾਰਾ ਗਿਆ ਆ, ਸਾਰਾ ਲੁਧਿਆਣਾ, ਬਲੀਪੁਰ, ਗੌਂਸਪੁਰਾ, ਬਾੜਨਹਾਰਾ ਸ਼ਹਿਰਾਂ ਵਿੱਚ ਵੀ ਮੈਂ ਗਿਆ। ਇੰਨਾ ਮਾੜਾ ਹਾਲ ਆ ਲੋਕਾਂ ਦੇ ਹਾਲਾਤ ਨੇ ਜਿਹੜੇ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ, ਪੰਜਾਬ ਦੇ ਮੈਂ ਕਾਰਖਾਨਿਆਂ ਨੂੰ ਅਪੀਲ ਕਰਦਾ, ਪਾਣੀ ਤੁਸੀਂ ਵੀ ਇਹੀ ਪੀਂਦੇ ਹੋ, ਮੈਂ ਵੀ ਇਹੀ ਪੀਂਦਾ, ਆਮ ਲੋਕ ਵੀ। ਪਾਣੀ ਦਾ ਜੀਵਨ ਹੈ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ। ਗੁਰਬਾਣੀ ਕਹਿੰਦੇ ਪਵਨ ਗੁਰੂ ਪਾਣੀ ਪਿਤਾ।
ਬਿਲਕੁਲ।
ਪਾਣੀ ਨਾਲ ਹੀ ਜ਼ਿੰਦਗੀ ਆ ਨਾ ਸਾਡੇ ਕੋਲੇ ਹਰ ਚੀਜ਼ ਦਾ ਬਦਲ ਹੈ, ਨਾ ਜ਼ਿੰਦਗੀ ਦਾ ਕੋਈ ਬਦਲ ਹੈ।
ਜੀ।
ਮੰਨ ਲਓ ਕੋਈ ਕਿਡਨੀ ਖਤਮ ਹੋ ਗਈ, ਦਿਲ ਖਤਮ ਹੋ ਗਿਆ, ਬਦਲ ਲਓਗੇ, ਜ਼ਿੰਦਗੀ ਗਈ। ਪਾਣੀ ਦਾ ਬਦਲ ਹੈਗਾ, ਪਾਣੀ ਬਣਾਇਆ ਜਾ ਸਕਦਾ, ਇਹ ਕੁਦਰਤ ਦੀ ਦੇਣ ਹੈ, ਰੱਬ ਦੀ ਦੇਣ ਹੈ। ਲੋਹੇ ਦਾ ਬਦਲ ਲਿਆਓਗੇ, ਮਸ਼ੀਨਰੀ ਹੋਰ ਲਾ ਲਓਗੇ, ਹੋਰ ਤਰ੍ਹਾਂ ਦੀ ਇੰਡਸਟਰੀ ਆ ਜਾਊਗੀ, ਪਰ ਇੱਥੇ ਪਾਣੀ ਦਾ ਕੋਈ ਬਦਲ ਹੈ? ਜੇ ਸਾਡਾ ਤਾਂ ਬਾਈ ਜੀ 10-12 ਸਾਲ ਦਾ ਪਾਣੀ ਆਪਾਂ ਕਹਿੰਦੇ ਧਰਤੀ ਹੇਠਾਂ 4-5 ਸਾਲ ਦੀ ਖੇਡ ਹੈ, ਥੱਲੋਂ ਮੁੱਕ ਰਿਹਾ ਪਾਣੀ ਧਰਤੀ ਹੇਠੋਂ।
ਜੀ ਜੀ
ਇਹ ਜ਼ਹਿਰੀਲਾ ਰੇਗਿਸਤਾਨ ਬਣਨਾ, ਜ਼ਹਿਰੀਲਾ ਰੇਗਿਸਤਾਨ ਜਿਹੜਾ ਕਲਪਦੇ ਲੋਕਾਂ ਨੂੰ, ਥੱਲੇ ਪਾਣੀ ਮੁੱਕ ਚੱਲਿਆ, ਉਹ ਦਰਿਆਵਾਂ ਦਾ ਪਾਣੀ ਜ਼ਹਿਰੀਲਾ ਹੋ ਗਿਆ।
ਜੀ।
ਮਸਲਾ ਬਹੁਤ ਵੱਡਾ।
ਤੇ ਫਿਰ ਇਹਦਾ ਮਤਲਬ ਸਾਰੇ ਵਪਾਰ ਹੁਣ ਫਿਰ ਬੰਦ ਕਰਨੇ ਪਊਗੇ ਆਪਾਂ ਨੂੰ?
ਤਾਂ ਮੈਂ ਨਹੀਂ, ਇਹ ਗੱਲ ਨੂੰ ਇੱਧਰ ਜੋੜ ਦਿੱਤਾ ਜਾਂਦਾ ਵੀ ਇਹ ਵਪਾਰ ਦੇ ਖਿਲਾਫ ਹੈ, ਇੰਡਸਟਰੀਆਂ ਦੇ ਖਿਲਾਫ ਹੈ।
ਜੀ ਹਾਂ,
ਕੀ ਦੱਖਣ ਦੇ ਵਿੱਚ ਵਪਾਰ ਬੰਦ ਹੋ ਗਿਆ? ਤਾਮਿਲਨਾਡੂ 'ਚ ਵਪਾਰ ਬੰਦ ਹੋ ਗਿਆ?
ਨਹੀਂ।
ਉੱਥੇ ਡਾਈਂਗ ਇੰਡਸਟਰੀ ਬੰਦ ਹੋ ਗਈ। ਕੀ ਲੰਡਨ ਦਾ ਇੱਕ ਥੇਮਸ ਨਦੀ ਆ, ਬਹੁਤ ਕਹਿੰਦੇ ਮਸ਼ਹੂਰ ਨਦੀ ਆ, ਉਹ ਐਦੂੰ ਬੁੱਢੇ ਨਾਲੇ ਨਾਲੋਂ ਵੀ ਜ਼ਹਿਰੀਲੀ ਸੀ, ਉਹਨਾਂ ਨੇ ਐਂ ਸਾਫ਼ ਕਰ ਲਈ, ਕੀ ਉੱਥੋਂ ਦਾ ਵਪਾਰ ਬੰਦ ਹੋ ਗਿਆ? ਅੱਜ ਜਮਨਾ ਨਦੀ ਹੈ, ਹਨਾ?
ਸੋ ਤੁਸੀਂ ਕਹਿੰਦੇ ਨਜ਼ਰੀਆ ਬਦਲਣ ਦੀ ਲੋੜ ਹੈ। ਜੀ ਜੀ
ਨਦੀਆਂ ਨੂੰ ਅਸੀਂ ਪੂਜਦੇ ਹਾਂ ਨਾ, ਪਾਣੀ ਨੂੰ ਸਾਡੀ ਸੰਸਕ੍ਰਿਤੀ 'ਚ ਪੂਜਿਆ ਜਾਂਦਾ, ਪਾਣੀ ਨੂੰ ਪਿਤਾ ਕਿਹਾ ਜਾਂਦਾ, ਪਾਣੀ ਨੂੰ ਪੂਜਿਆ ਜਾਂਦਾ, ਪਾਣੀ ਸਭ ਤੋਂ ਸਰਮੌਰ ਹੈ।
ਜੀ।
ਜਮਨਾ ਨਦੀ ਆ, ਜਮਨਾ ਨਦੀ ਜਦੋਂ ਦਿੱਲੀ ਤੋਂ ਪਿੱਛੇ ਹੈ ਸਾਫ਼ ਹੈ, ਜਦੋਂ ਦਿੱਲੀ 'ਚ ਵੜ ਗਈ ਦੇਖਿਆ ਹਾਲ, ਖੜਿਆ ਨਹੀਂ ਜਾਂਦਾ ਉੱਥੇ, ਸਾਰੀ ਗੰਦਗੀ।
ਬਿਲਕੁਲ ਠੀਕ। ਹਾਂਜੀ, ਨਹੀਂ ਖੜਾ ਜਾਂਦਾ।
ਕਿੱਡਾ ਵੱਡਾ ਸ਼ਹਿਰ ਆ ਦਿੱਲੀ, ਸਾਰੀ ਗੰਦਗੀ ਜਮਨਾ 'ਚ।
ਜੀ ਜੀ।
ਇਹ ਤਾਂ ਆਪਣਾ ਮੋਦੀ ਨੇ ਚਲਾਇਆ ਸੀਗਾ ਪ੍ਰੋਗਰਾਮ, ਗੰਗਾ ਸਾਫ਼ ਕਰਨੀ ਹੈ, ਕਰਤੀ ਸਾਫ਼।
ਜੀ, ਮੈਂ ਗਿਆ ਨਹੀਂ।
ਇੱਕ ਪਾਸੇ ਅਸੀਂ ਨਹੀਂ, ਤੁਸੀਂ ਜਾ ਵੜਿਓ, ਅਸੀਂ ਇੱਕ ਪਾਸੇ ਅਸੀਂ ਕਹਿੰਦੇ ਆ ਕਿ ਸ਼ਿਵਜੀ ਭਗਵਾਨ ਦੇ ਜਟਾਂ 'ਚੋਂ ਗੰਗਾ ਨਿਕਲਦੀ ਹੈ, ਕਹਿੰਦੇ ਆ ਨਾ, ਹਨਾ?
ਜੀ ਬਿਲਕੁਲ ਠੀਕ। ਹਾਂਜੀ, ਕਹਿੰਦੇ ਕਹਿੰਦੇ ਕਹਿੰਦੇ।
ਤੇ ਫਿਰ ਉਹ ਗੰਗਾ 'ਚ ਅਸੀਂ ਗੰਦ ਪਾ ਰਹੇ ਹਾਂ, ਕੈਮੀਕਲ ਪਾ ਰਹੇ ਹਾਂ, ਉਹ ਗੰਗਾ 'ਚ ਅਸੀਂ ਟੱਟੀ ਪਿਸ਼ਾਬ ਪਾ ਰਹੇ ਹਾਂ।
ਜੀ ਜੀ
ਜਾਓ ਨਾ ਮਾੜਾ ਗੰਗਾ 'ਤੇ ਫਿਰ ਕਿਤੇ। ਯਾਰ ਲੋਕਾਂ ਨੂੰ ਗੁੰਮਰਾਹ ਕਰਕੇ ਕਿਵੇਂ ਯਾਰ ਲੋਕਾਂ ਦੇ ਨਾਲ ਤੁਸੀਂ ਵੋਟਾਂ ਲੈਣੀਆਂ, ਜਜ਼ਬਾਤਾਂ ਨਾਲ ਖੇਡਣਾ, ਇਹ ਹੋ ਰਿਹਾ।
ਜੀ
ਸੋ ਇਹਦੇ ਲਈ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਮਸਲਾ ਹਿੰਦੂ ਸਿੱਖ ਮੁਸਲਮਾਨ ਦਾ ਨਹੀਂ ਹੈ, ਸ਼ਹਿਰੀ ਪੇਂਡੂ ਗਰੀਬ ਅਮੀਰ ਦਾ ਮਸਲਾ ਨਹੀਂ, ਪਾਣੀ ਹਰ ਇੱਕ ਦੀ ਲੋੜ ਹੈ, ਪਾਣੀ ਤਾਂ ਜੀਵਨ ਆ।
ਬਿਲਕੁਲ।
ਪਾਣੀ ਲਈ ਸਮੁੱਚੇ ਲੋਕਾਂ ਨੂੰ ਖੜ੍ਹੇ ਹੋਣਾ ਪੈਣਾ। ਅਸੀਂ ਅੱਜ ਇਹ ਐਲਾਨ ਕੀਤਾ, ਅਸੀਂ ਪਹਿਲੇ ਦਿਨ ਤੋਂ ਐਲਾਨ ਕੀਤਾ ਸੀਗਾ ਵੀ ਉਹ ਚਾਹੇ ਸਾਡੇ ਧਰਤੀ ਹੇਠਾਂ ਬੋਰ ਕਰਕੇ ਪਾਣੀ ਪੈਂਦਾ ਹੋਵੇ, ਸਾਡੇ ਦਰਿਆਵਾਂ 'ਚ ਪੈਂਦਾ ਹੋਵੇ, ਚਾਹੇ ਸਾਡਾ ਪਾਣੀ ਮੁੱਕ ਰਿਹਾ ਹੋਵੇ ਥੱਲੋਂ, ਅਸੀਂ ਪਾਣੀ ਦੇ ਮੁੱਦੇ 'ਤੇ ਲੜਾਈ ਲੜ ਰਹੇ ਹਾਂ ਔਰ ਹਰ ਹਾਲ ਲੜਾਂਗੇ, ਆਖਰੀ ਸਾਹ ਤੱਕ ਲੜਾਂਗੇ। ਅਸੀਂ 1 ਜਨਵਰੀ ਤੋਂ ਸ਼ੁਰੂ ਹੋਣਾ, ਪੂਰੇ ਪੰਜਾਬ 'ਚ ਲਾਮਬੰਦੀ ਕਰਨੀ ਹੈ।
ਜੀ
ਸਾਰੀਆਂ ਧਿਰਾਂ ਨੂੰ ਮਿਲਾਂਗੇ, ਸਮਾਜਿਕ ਧਿਰਾਂ, ਧਾਰਮਿਕ ਧਿਰਾਂ, ਸਿਆਸੀ ਧਿਰਾਂ ਨੂੰ ਮਿਲਾਂਗੇ। ਅਸੀਂ ਪੂਰੇ ਪੰਜਾਬ 'ਚ ਇਕੱਲੇ ਇਕੱਲੇ ਪਿੰਡ ਜਾਵਾਂਗੇ, ਇਕੱਲੇ ਇਕੱਲੇ ਜ਼ਿਲ੍ਹੇ ਜਾਵਾਂਗੇ, ਲੋਕਾਂ ਨੂੰ ਖੜ੍ਹੇ ਕਰਾਂਗੇ। ਇਹਦਾ 3 ਦਸੰਬਰ ਨੂੰ ਇਕੱਲਾ ਲੁਧਿਆਣਾ ਬੰਦ ਹੋਇਆ ਸੀ, ਪੂਰਾ ਪੰਜਾਬ ਬੰਦ ਕਰਾਂਗੇ। ਆੜਾੜ ਪੈ ਗਿਆ, ਚੀਕਾਂ ਪੈ ਗਈਆਂ, 3 ਤਰੀਕ ਨੂੰ ਇਕੱਲਾ ਲੁਧਿਆਣਾ ਬੰਦ, ਜ਼ੋਰ ਲਾਇਆ ਉਹਨੇ, ਪੂਰਾ ਪੂਰਾ ਪੰਜਾਬ ਬੰਦ ਕਰਾਂਗੇ। ਤੇ ਲੋਕਾਂ ਨੂੰ ਅਸੀਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀ ਲਾਮਬੰਦੀ ਕਰਕੇ, ਤਿਆਰੀ ਕਰਕੇ, ਐ ਨਹੀਂ ਤਿਆਰੀ ਨੂੰ ਹੁਣ ਅਸੀਂ ਥੋੜ੍ਹਾ ਇਸ ਕਰਕੇ ਜਿਹੜੀ ਮੈਂ 1 ਜਨਵਰੀ ਦੀ ਗੱਲ ਕੀਤੀ ਹੈ ਕਿ ਸਾਡੇ ਬਾਪੂ ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠੇ ਆ, 18 ਦਿਨ ਹੋ ਗਏ ਅੱਜ, ਜ਼ਿੰਦਗੀ ਮੌਤ ਨਾਲ ਜੂਝ ਰਿਹਾ।
ਕਦੋਂ ਜੀ, ਜੀ
ਅਸੀਂ ਉੱਧਰ ਨੂੰ ਚੱਲੇ ਹਾਂ ਅੱਜ ਖਨੌਰੀ, ਉਹ ਵੀ ਸਾਡਾ ਮੋਰਚਾ ਬੜਾ ਅਹਿਮ ਹੈ, ਇਹ ਵੀ ਮੋਰਚਾ ਉਨਾ ਹੀ ਅਹਿਮ ਹੈ। ਹੁਣ ਇਹਦੀ ਤਿਆਰੀ ਬਿਆਰੀ ਕਰਕੇ ਫੁੱਲ, ਇਹ ਨਹੀਂ ਵੀ ਉੱਦਾਂ ਜਦੋਂ ਆ ਗਏ ਉੱਠ ਕੇ ਫਿਰ ਕਹਿਦਾ ਲੋਕਾਂ ਨੂੰ ਵੀ ਆ ਜਾਓ ਪੂਰਾ ਪੰਜਾਬ ਸੜਕਾਂ 'ਤੇ ਆ, ਉਹਦੇ ਐਂ ਨਹੀਂ ਹੋਊਗਾ ਜਿਵੇਂ ਹੁਣ ਇਹ ਵਾਅਦਾ ਕਰਕੇ ਮੁੱਕਰੇ ਨੇ, ਥੁੱਕ ਕੇ ਜੱਟਿਆ ਨਾ ਸਰਕਾਰ ਨੇ, ਥੁੱਕ ਕੇ ਜੱਟਿਆ ਵਾਅਦਾ ਕਰਕੇ ਵੀ ਬੰਦ ਕਰ ਦਾਂਗੇ, ਐਨਜੀਟੀ ਦੇ ਆਰਡਰ ਹੋ ਗਏ ਤਾਂ ਵੀ ਬੰਦ ਕਰ ਨਹੀਂ ਰਹੇ, ਲੋਕ ਮਰ ਰਹੇ ਤਾਂ ਵੀ ਬੰਦ ਨਹੀਂ ਕਰ ਰਹੇ।
ਜੀ ਜੀ
ਇਹ ਕਾਲੇ ਪਾਣੀਆਂ ਦੇ ਰਾਖੇ ਨੇ ਅਸਲ, ਜ਼ਹਿਰਾਂ ਵਾਲੇ ਪਾਣੀਆਂ ਦੇ ਰਾਖਾ ਭਗਵੰਤ ਮਾਨ ਤੇ ਆ ਥੋੜ੍ਹਾ ਕੇਜਰੀਵਾਲ। ਆ ਕੀ ਕਰਦਾ ਸੀਗਾ ਗੋਗੀ ਇੱਥੇ?
ਹੂੰ ਜੀ ਜੀ
ਨੀਂਹ ਪੱਥਰ ਭੰਨ ਲਿਆ ਜੀ, ਡਰਾਮਾ ਰਚ ਲਿਆ, ਆ ਦਰਿਆ 'ਚ ਉਤਰ ਗਿਆ ਕਿਸ਼ਤੀ ਲੈ ਕੇ।
ਜੀ
ਹੁਣ ਕਾਰਪੋਰੇਸ਼ਨ ਦੀਆਂ ਚੋਣਾਂ ਨੇ, ਮੈਂ ਲੁਧਿਆਣੇ ਦੇ ਲੋਕਾਂ ਨੂੰ ਅਪੀਲ ਕਰਦਾ, ਘੇਰ ਕੇ ਇਹਨਾਂ ਦੀ ਬਾਂਹ ਫੜੋ, ਜਿਹੜੇ ਕੈਂਡੀਡੇਟ ਆਉਣਗੇ ਆਪ ਵਾਲੇ, ਇਹਨਾਂ ਦਾ MLA ਆਊ, ਕੋਈ ਮੰਤਰੀ ਆਊਗਾ, ਉਹਨਾਂ ਕਹਾ ਚੱਲ ਬਲੀਪੁਰ ਚੱਲ, ਗੌਂਸਪੁਰੇ ਚੱਲ, ਜਮਾਲਪੁਰੇ ਚੱਲ, ਚੱਲ ਤੂੰ ਤਾਜਪੁਰ ਰੋਡ ਦੇ ਉੱਤੇ ਆਪਾਂ ਦੇਖੀਏ ਜਾ ਕੇ, ਉਹ ਪਾਣੀ ਉਹਨਾਂ ਨੂੰ ਪਿਆਓ ਲਿਜਾ ਕੇ, ਜਾਂ ਉਹ ਪਾਣੀ ਆਪਣੇ ਘਰਾਂ 'ਚ ਲਿਆ ਕੇ ਗਲਾਸ ਭਰ ਕੇ ਬੋਤਲਾਂ ਭਰ ਕੇ ਰੱਖੋ, ਜਦੋਂ ਵੋਟਾਂ ਮੰਗਣਗੇ ਪਹਿਲਾਂ ਆਹ ਪਾਣੀ ਪੀ ਲਓ, ਵੋਟਾਂ ਪਾਵਾਂਗੇ।
ਜੀ ਜੀ ਬਿਲਕੁਲ ਜੀ।
ਇਹ ਸ਼ਰਤ ਹੋਵੇ ਵੀ ਆਹ ਪਾਣੀ ਪੀ ਲਓ, ਵੋਟਾਂ ਤੁਹਾਡੀਆਂ, ਗਲਾਸ ਭਰ ਕੇ ਪਿਆਓ ਇਹਨਾਂ ਨੂੰ।
ਪਰ ਗੋਗੀ ਦੇ ਪੱਥਰ ਤੋੜਨ ਨੂੰ ਕਿੱਦਾਂ ਦੇਖਦੇ ਹੋ MLA ਨੂੰ?
ਉਹ ਡਰਾਮਾ ਮੀਡੀਆ 'ਚ ਆਪਣੇ ਆਪ ਨੂੰ ਕਿਵੇਂ ਸਰਗਰਮ ਰੱਖਣਾ, ਲੋਕਾਂ 'ਚ ਕਿਵੇਂ ਪ੍ਰਾਪੇਗੰਡਾ ਰੱਖ ਲਓ।
ਪ੍ਰੋਪੋਗੰਡਾ ਕਹਿ ਰਹੇ ਹੋ ਤੁਸੀਂ ਜੀ।
ਵਿਧਾਨ ਸਭਾ 'ਚ ਕਿੰਨੇ ਵਾਰੀ ਬੋਲ ਪਿਆ?
ਬਿਲਕੁਲ
ਵਿਧਾਨ ਸਭਾ 'ਚ ਬੋਲਿਆ ਕਦੇ ਗੋਗੀ ਬੋਲਿਆ, ਕੋਈ ਹੋਰ ਬੋਲਿਆ? ਉਹ ਦੁੱਖ ਦੀ ਗੱਲ ਇਹ ਆ, ਸਰਕਾਰ ਨੂੰ ਮੋਟਾ ਪੈਸਾ ਚਾਹੀਦਾ, ਚੜ੍ਹਾਵਾ ਚੜ੍ਹਦਾ, ਚੁੱਪ ਕਰ ਗਏ। ਇਹਨਾਂ ਨੇ ਦਿੱਲੀ ਇਲੈਕਸ਼ਨ ਜਿੱਤਣੀ ਆ, ਉਹਦੇ ਲਈ ਇਹ ਸਾਰਾ ਜਿੱਤਣੀ ਆ ਹਾਰਨੀ ਆ, ਉਹਦੇ ਲਈ ਪੈਸਾ ਇਕੱਠਾ ਕਰਨਾ, ਉਹ ਕੁਛ ਵੀ ਕਰ ਰਹੇ ਨੇ।
ਹਾਂ
ਵਿਰੋਧੀ ਕਿਉਂ ਚੁੱਪ ਨੇ?
ਹੂੰ
ਨਾ ਕਾਂਗਰਸੀ, ਨਾ BJP, ਨਾ ਬਾਦਲ ਵਾਲੇ। ਐਡਾ ਵੱਡਾ ਮੁੱਦਾ ਯਾਰ, ਤੁਸੀਂ ਕਿਉਂ ਚੁੱਪ ਹੈ? ਆਹ ਸਾਰੇ ਕਹੀ ਜਾਂਦੇ ਆ ਵੀ ਇਹ ਤਾਂ ਹੋ ਗਿਆ ਜੀ ਲੋਕਾਂ 'ਚ ਨਕਾਰ ਤੇ ਲੋਕਾਂ ਨੇ ਖਤਮ ਹੋ ਗਏ, ਅਸੀਂ ਸਰਕਾਰ ਬਣਾਉਣੀ ਹੈ, ਸਾਨੂੰ ਪਰ ਲੋਕ ਐਂ ਮੌਕਾ ਦੇਣਗੇ। ਉਹ ਯਾਰ ਲੋਕੋ, ਨਾ ਪਾਣੀ ਮੁੱਦਾ, ਨਾ ਹਵਾ, ਨਾ ਧਰਤੀ, ਨਾ ਬੋਲੀ, ਨਾ ਪ੍ਰਵਾਸ, ਨਾ ਰੁਜ਼ਗਾਰ, ਕੋਈ ਮੁੱਦਾ ਹੈ? ਕੱਲੀਆਂ ਦੂਸ਼ਣਬਾਜ਼ੀਆਂ ਤੋਂ ਇਲਾਵਾ ਆਹ ਵੋਟਾਂ ਚੱਲ ਪਈਆਂ, ਕੋਈ ਵੋਟਾਂ ਆ ਗਈਆਂ, ਹਰ ਵੋਟਾਂ ਦੇ ਵਿੱਚ ਦੂਸ਼ਣਬਾਜ਼ੀ।
ਹੂੰ
ਇੱਕ ਸਵਾਲ ਮੈਨੂੰ ਪਹਿਲਾਂ ਪੱਤਰਕਾਰ ਨੇ ਕੀਤਾ, ਕਹਿੰਦੇ ਤੁਸੀਂ ਕਹੀ ਜਾਂਦੇ ਹੋ ਜਿੱਤ ਜਾਂਦੇ ਆ, ਹੁਣ ਜਿੱਤਦੇ ਕਿਵੇਂ ਆ?
ਹੂੰ
ਪਟਿਆਲੇ ਕੀ ਹੋਇਆ ਕੱਲ੍ਹ?
ਹਾਂ
ਫਾਰਮ ਨਹੀਂ ਭਰਨ ਦਿੱਤੇ, ਪਾੜ ਕੇ ਫਾਈਲਾਂ ਉਹ ਮਾਰੀਆਂ।
ਹਾਂਜੀ, ਬਿਲਕੁਲ ਠੀਕ ਹੈ।
ਮੈਂ ਬਾਘੇ ਪੁਰਾਣੇ ਆਉਂਦਾ ਸੀਗਾ, ਕੱਲ੍ਹ ਦੀ ਗੱਲ ਆ, ਫਰੀਦਕੋਟੋਂ ਬਾਘੇ ਪੁਰਾਣੇ ਆਉਂਦਾ ਸੀ ਮੈਂ, ਜਾਮ ਲੱਗਿਆ ਚੌਂਕ 'ਚ। ਮੈਂ ਪੁੱਛਿਆ, ਮੈਂ ਇਹ ਕੀ ਹੋ ਗਿਆ? ਕਹਿੰਦੇ ਇੱਥੇ ਫਾਰਮ ਹੀ ਨਹੀਂ ਭਰਨ, ਕੋਈ ਅੰਦਰ ਹੀ ਨਹੀਂ ਬੰਦਾ ਦਾਖਲ ਹੋਣ ਦਿੱਤਾ, ਬਾਹਰੋਂ ਫੜ ਫੜ ਕੇ ਫਾਈਲਾਂ ਪਾੜਤੀਆਂ।
ਹੂੰ
ਐਂ ਜਿੱਤਦੇ ਆ।
ਪਰ ਜਿਹੜੇ ਤੁਹਾਡੇ ਤੇ ਆਰੋਪ ਬਾਰ-ਬਾਰ ਲਾ ਰਹੀ ਹੈ ਇੰਡਸਟਰੀ ਕਿ ਭਾਈ ਇਹਦਾ ਬਲੈਕਮੇਲਰ ਹੈਗੇ, ਬਲੈਕਮੇਲ ਕਰ ਰਹੇ ਹੈਗੇ, ਕਾਰੋਬਾਰ ਬੰਦ ਕਰਾਉਣਾ ਚਾਹੁੰਦੇ।
ਕਹਿਣ ਨੂੰ ਤਾਂ ਮੈਂ ਕਹਿ ਦਿੰਦਾ ਫਲਾਨਾ ਬਲੈਕਮੇਲਰ, ਮੈਂ ਕਹਿੰਦਾ ਤੁਹਾਡੀ ਜੁੱਤੀ 'ਚ ਪਾਣੀ ਪੀਊਂਗਾ, ਕੋਈ ਇੱਕ ਚਾਹ ਦਾ ਕੱਪ ਕੱਲਾ ਲੱਖਾ ਨਹੀਂ, ਮੇਰੀ ਸਮੁੱਚੀ ਟੀਮ ਤੁਸੀਂ ਸਾਬਤ ਕਰ ਦਿਓ ਕਾਲੇ ਪਾਣੀ ਦਾ ਮੋਰਚਾ।
ਬਿਲਕੁਲ ਠੀਕ ਹੈ ਜੀ। ਜੀ ਜੀ
ਨਾਲੇ ਤੁਹਾਡੀ ਔਕਾਤ ਨਹੀਂ, ਅਸੀਂ ਧਰਤੀ ਪ੍ਰਸਤ ਬੰਦੇ ਹਾਂ, ਅਸੀਂ ਪੰਜਾਬ ਪ੍ਰਸਤ ਬੰਦੇ ਹਾਂ, ਆਪਣੀ ਪੰਜਾਬੀਅਤ ਪ੍ਰਸਤ ਬੰਦੇ ਹਾਂ, ਆਪਣੇ ਲੋਕਾਂ ਨੂੰ ਸਮਰਪਿਤ ਬੰਦੇ ਹਾਂ ਅਸੀਂ। ਤੁਸੀਂ ਖਰੀਦ ਜਾਓਗੇ? ਮੈਂ ਰੱਬ ਤੋਂ ਡਰ ਕੇ ਕਹਿਣਾ, ਪਰਮਾਤਮਾ ਨੂੰ ਜਾਣ ਕੇ ਕਹਿਣਾ, ਦੁਨੀਆ ਦੀ ਕੋਈ ਤਾਕਤ ਮੈਨੂੰ ਖਰੀਦ ਨਹੀਂ ਸਕਦੀ। ਜਿੱਥੇ ਇੱਕ ਪਾਸੇ ਗੱਲ ਮੇਰੇ ਪੰਜਾਬ ਦੀ, ਮੇਰੇ ਲੋਕਾਂ ਦੀ ਆ ਗਈ, ਮੇਰੇ ਪਾਣੀਆਂ ਬੋਲੀ ਦੀ ਗੱਲ ਆ ਗਈ ਨਾ, ਤੁਸੀਂ ਗੱਲਾਂ ਕਰਦੇ ਹੋ ਖਰੀਦ ਲਓਗੇ ਯਾਰ। ਹਿੱਕ ਠੋਕ ਕੇ ਕਹਿਣਾ, ਕੋਈ ਜੰਮਿਆ ਨਹੀਂ ਹੁਣ ਤੱਕ ਦੁਨੀਆ 'ਚ ਲੱਖੇ ਨੂੰ ਖਰੀਦ ਜੂਗਾ ਯਾਰ। ਮਤਲਬ ਹੀ ਨਹੀਂ ਵੀ ਕੋਈ ਇਹ ਮਸਲੇ ਦੇ ਉੱਤੇ ਆ ਮੈਨੂੰ ਆ ਕੇ ਕੱਲ੍ਹ ਨੂੰ ਕੋਈ, ਇਹਨਾਂ ਨੇ ਬੜੇ ਕੋਸ਼ਿਸ਼ਾਂ ਕੀਤੀਆਂ, ਸੁਨੇਹੇ ਲਾਏ, ਮਿਲਣਾ ਚਾਹੁੰਦੇ ਆ, ਮੈਂ ਭੁੱਲ ਜਾਓ।
ਜੀ।
ਨਾਲੇ ਕਾਤਲਾਂ ਨਾਲ ਬੈਠਾਂਗੇ ਅਸੀਂ? ਤੁਸੀਂ ਕਾਤਲ ਹੋ 40 ਸਾਲ ਦੇ, ਅਸੀਂ ਤੁਹਾਡੇ ਤੇ 302 ਦੇ ਪਰਚੇ ਕਰਾਉਣੇ ਆ ਕਤਲਾਂ ਦੇ। ਤੁਸੀਂ ਮਾਰੇ ਹੋ ਲੋਕ, ਜਵਾਕ ਮਾਰੇ ਲੋਕਾਂ ਦੇ, ਤੁਸੀਂ ਲੋਕਾਂ ਨੂੰ ਮਾਰ ਰਹੇ ਹੋ, ਤੁਸੀਂ ਕਾਤਲ ਹੋ। ਉਹ ਖਿੱਚ ਕੇ ਲਿਜਾਣਾ ਕੰਮ, ਇਹ ਇੱਥੇ ਨਹੀਂ ਕੰਮ ਰੁਕਣਾ।
ਜੀ, ਤਾਂ ਕੁੱਲ ਮਿਲਾ ਕੇ ਹੁਣ ਸਟ੍ਰੈਟਜੀ ਕੀ ਰਹੇਗੀ?
ਵੱਡੇ ਲਾਮਬੰਦੀ, ਵੱਡੇ ਇਕੱਠ, ਵੱਡਾ ਪੰਜਾਬ ਦੇ ਵਿੱਚ ਕੁਝ ਕਰਾਂਗੇ। ਇਹ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਸਾਰੀ ਤਿਆਰੀ ਬੈਰੀ ਕਰਕੇ ਦੱਸ ਦਾਂਗੇ, ਲੋਕਾਂ ਨੂੰ ਮਾਰਾਂਗੇ ਹਾਕ ਵੀ ਆ ਜਾਓ ਭਰਾਵੋ, ਹੁਣ ਪੈਰ ਜੁੱਤੀ ਨਾ ਪਾਇਓ। ਹੁਣ ਇੱਕ ਪਾਸਾ ਹੋਊਗਾ, ਜਾਂ ਇਹ ਪਰਚੇ ਦੇਣਗੇ, ਡਾਂਗਾਂ ਮਾਰਨਗੇ, ਗੋਲੀਆਂ ਮਾਰਨਗੇ, ਜਾਂ ਇਹ ਬੰਦ ਕਰਨਗੇ। ਤੁਸੀਂ ਦੇਖੋ, 3 ਤਰੀਕ ਨੂੰ ਇੱਕ ਪਾਸੇ ਡਾਇੰਗ ਵਾਲਿਆਂ ਦੀਆਂ ਸਟੇਜਾਂ ਲਵਾਈਆਂ ਪੁਲਿਸ ਨੇ, ਲੰਗਰ ਲਵਾਏ, ਪ੍ਰਵਾਸੀ ਬਨਾਮ ਪੰਜਾਬੀ ਬਣਾਉਣ ਦੀ ਮੁੱਦਾ ਕੋਸ਼ਿਸ਼ ਕੀਤੀ ਗਈ ਨਾ, ਪੂਰਾ ਜ਼ੋਰ ਲੱਗਿਆ ਪ੍ਰਸ਼ਾਸਨ ਦਾ, ਸਰਕਾਰ ਦਾ, ਡਾਇੰਗਾਂ ਵਾਲਿਆਂ ਦਾ, ਵੀ ਕਿਸੇ ਤਰੀਕੇ ਨਾਲ ਇਹਨੂੰ ਉਧਰ ਲੈ ਕੇ ਜਾਓ ਮਸਲੇ ਨੂੰ। ਮੈਂ ਕਹਿਣਾ ਚਾਹੁੰਦਾ ਕਿ ਪ੍ਰਵਾਸੀ ਪਾਣੀ ਨਹੀਂ ਪੀਂਦਾ? ਉਹ ਲੁਧਿਆਣੇ 'ਚ ਹੀ ਰਹਿੰਦਾ ਨਾ, ਉਹ ਵੀ ਤਾਂ ਮਰ ਰਿਹਾ। ਪਰ ਇਹਨਾਂ ਨੂੰ ਇਹ ਸੀ ਵੀ ਇੱਥੇ ਆਹ ਮਾਹੌਲ ਬਣਾ ਕੇ ਅਸੀਂ ਲਾਅ ਐਂਡ ਆਰਡਰ ਦਾ ਮਾਹੌਲ ਬਣਾ ਕੇ, ਖਤਰਾ ਖੜ੍ਹਾ ਕਰਕੇ, ਪ੍ਰੋਪੇਗੈਂਡਾ ਕਰਕੇ, ਉਦੋਂ ਬਾਅਦ ਇਹਨੂੰ ਮਾਹੌਲ ਨੂੰ ਇਹਦੇ ਮਿੱਟੀ, ਇਹਦੇ ਕਾਲਾ ਪੋਚਾ ਹੀ ਫੇਰ ਦਿਆਂਗੇ।
ਇੰਡਸਟਰੀ ਵੱਲੋਂ ਤੁਹਾਨੂੰ, ਜਿਵੇਂ ਤੁਸੀਂ ਦੱਸਿਆ, ਆਫਰ ਆਈ ਸੀ ਕਿ ਬੈਠਣਾ ਜੀ।
ਸੁਣੋ, ਸੁਣੋ, ਆਹ ਮੇਰੀ ਗੱਲ ਪੂਰੀ ਸੁਣ ਲਓ। ਪ੍ਰਵਾਸੀਆਂ ਦੀਆਂ ਗੱਡੀਆਂ ਭਰ ਕੇ ਜਾ ਰਹੀਆਂ ਨੇ, ਆਹ ਪਿਕਅਪ ਜੀਆਂ, ਮੂਹਰੇ ਪੁਲਿਸ ਦੀਆਂ ਗੱਡੀਆਂ, ਮਗਰ ਪੁਲਿਸ ਦੀਆਂ ਗੱਡੀਆਂ। ਪੁਲਿਸ ਨੇ ਐਂ ਢੋਏ ਆ ਅੱਧੇ ਪ੍ਰਵਾਸੀ।
ਠੀਕ ਹੈ ਜੀ।
ਇਹ ਨਾਲ ਥਾਂ ਸਾਨੂੰ ਆਈ ਹੈ। ਜੀ। ਸਾਨੂੰ ਇਹਨਾਂ ਨੇ ਦੋ ਬੰਦਿਆਂ ਨੇ ਬੜੀ ਕੋਸ਼ਿਸ਼ ਕੀਤੀ ਕਿ ਬਾਈ ਮਿਲਣਾ ਚਾਹੁੰਦੇ, ਕੁਝ ਗੱਲਾਂ ਕਰਨੀਆਂ ਚਾਹੁੰਦੇ ਆ, ਗਾਹਾਂ ਦੀ ਗਾਹਾਂ।
ਮੈਂ ਕਹਿੰਦਾ ਮੀਡੀਆ ਦੇ ਸਾਹਮਣੇ ਮਿਲ ਹੀ ਲਓ ਤੁਸੀਂ ਤਾਂ, ਜਦ ਆਪਾਂ ਪਾਕ ਹੀ ਹੈਗੇ ਆ, ਵਧੀਆ ਗੱਲ ਹੈ, ਮੀਡੀਆ ਦੇ ਸਾਹਮਣੇ ਰੱਖ ਲਓ, ਹੋਰ ਵਧੀਆ ਹੋ ਜਾਊਗਾ ਜੋ
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਅਸੀਂ ਕਾਤਲਾਂ ਨੂੰ ਨਹੀਂ ਮਿਲਣਾ, ਪਰ ਫਿਰ ਵੀ ਜੇ ਮਿਲਣਾ ਚਾਹੁੰਦੇ ਆ, ਇਹ ਕਹਿੰਦੇ ਪਾਣੀ ਸਾਡਾ ਸਾਫ਼ ਹੈ, ਸਾਰਾ ਮੀਡੀਆ ਆਵੇ, ਇਹ ਆਪਣਾ ਪੂਰਾ ਪਰਿਵਾਰ ਲੈ ਕੇ ਆਉਣਗੇ।
ਜੀ।
ਠੀਕ ਹੈ ਨਾ? ਜਿਹੜੇ ਪਾਣੀ ਨੂੰ ਇਹ ਸਾਫ਼ ਕਹਿੰਦੇ ਆ, ਇੱਕ ਮਹੀਨਾ ਮੀਡੀਆ ਦੇ ਸਾਹਮਣੇ ਅਸੀਂ ਇਹਨਾਂ ਦੇ ਸਾਰੇ ਪਰਿਵਾਰ ਨੂੰ ਉਹ ਪਾਣੀ ਪਿਆਉਣਾ, ਅਸੀਂ ਮਿਲਣ ਨੂੰ ਤਿਆਰ ਆ।
ਬਿਲਕੁਲ।
ਜੇ ਕਰਨ ਚੈਲੰਜ ਕਬੂਲ, ਇਹ ਕਹਿੰਦੇ ਪਾਣੀ ਸਾਫ਼ ਹੈ, ਆ ਜਾਓ, ਇੱਕ ਮਹੀਨਾ ਤੁਹਾਡੇ ਕੋਲੇ ਮੀਡੀਆ ਦੇ ਵਿੱਚ ਚੱਲੂਗਾ ਕੰਮ, ਸਾਰਾ ਟੱਬਰ ਇਹਨਾਂ ਦਾ ਹੋਊਗਾ। ਸਾਰੇ ਲੋਕ ਅਸੀਂ ਪੰਜਾਬ ਦੇ ਨੂੰ ਹੱਥ ਸੱਦਾ ਮਾਰਾਂਗੇ ਵੀ ਆ ਜਾਓ ਭਾਈ, ਡੈਂਗਾਂ ਵਾਲੇ ਹੋਣ, ਇਲੈਕਟ੍ਰੋਪਲੇਟਿੰਗ, ਜਿਹੜੇ ਵੀ ਕਹਿੰਦੇ ਆ ਕਿ ਪਾਣੀ ਸਾਫ਼ ਹੈ, ਉਹ ਪਾਣੀ ਇਹ ਪੀ ਲੈਣ, ਅਸੀਂ ਮੰਨ ਜਾਂਗੇ ਇਹ ਸਹੀ ਹੈ ਤੇ ਅਸੀਂ ਗਲਤ।
Thank you, ਧੰਨਵਾਦ। ਸੋ ਇਹ ਸੀਗੇ ਸਾਡੇ ਨਾਲ ਲੱਖਾ ਸਿਧਾਣਾ, ਜਿਨ੍ਹਾਂ ਨੇ ਕਾਲਾ ਪਾਣੀ ਮੋਰਚਾ ਨੂੰ ਇੱਕ ਜਨ ਦੀ ਆਵਾਜ਼ ਬਣਾ ਦਿੱਤਾ, ਜਨਤਾ ਦੀ ਆਵਾਜ਼ ਬਣਾ ਦਿੱਤਾ, ਜਨਤਾ ਦੀ ਮੁਹਿੰਮ ਬਣਾ ਦਿੱਤਾ। ਸੋ ਇਸ ਮਾਮਲੇ 'ਚ ਅੱਜ ਵੱਡੇ ਐਲਾਨ ਹੋਏ ਨੇ, ਫਿਰ ਇਹਨਾਂ ਨਾਲ ਜ਼ਰੂਰ ਜੁੜਾਂਗੇ ਸਮੇਂ-ਸਮੇਂ ਤੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।